ਆਹ ਦੇਖੋ ਬਈ, ਮਿਸਤਰੀ ਵੀਰਾਂ ਨੂੰ ਇਹਨਾਂ ਨੂੰ ਸਲਾਮ ਆ। ਦੇਖੋ ਕਿੰਨੇ ਘੈਂਟ ਡਿਜ਼ਾਈਨ ਮਤਲਬ ਕਿ ਬਣਾਏ ਨੇ, ਮਤਲਬ ਕਿ ਯਾਰ ਸਕੂਨ ਮਿਲਦਾ ਨਾ। ਦੇਖੋ ਯਾਰ, ਕੋਠੀਆਂ ਦੇ ਵਿੱਚ ਅੱਜ ਕੱਲ੍ਹ ਬਹੁਤ ਜ਼ਿਆਦਾ ਨਵੀਂ ਤੋਂ ਨਕੀ ਨਵੀਂ ਤਕਨੀਕ ਆ ਰਹੀ ਆ ਅਤੇ ਮੇਨ ਸਾਰੀ ਗੱਲ ਹੁੰਦੀ ਹੈ ਦਿਮਾਗ ਦੀ, ਕਿਉਂਕਿ ਨਕਸ਼ੇ ਦੇ ਵਿੱਚ ਬਹੁਤ ਕੁਛ ਆ ਜਾਂਦਾ ਹੈਗਾ ਗਾ ਨਾ, ਅਤੇ ਬਾਅਦ ਵਿੱਚ ਉਸ ਨੂੰ ਇਹ ਮੋਡੀਫਾਈ ਸਿਸਟਮ ਹੀ ਹੁੰਦਾ ਗਾ ਵੀ ਜੋ ਕਿ ਇੰਨਾ ਸੋਹਣਾ ਕੋਠੀ ਨੂੰ ਅੰਦਰੋਂ ਸ਼ਿੰਗਾਰ ਕਰਨਾ ਹੈ ਨਾ। ਦੇਖੋ ਕਿੰਨਾ ਸੋਹਣਾ ਬਣਾ ਰਿਹਾ ਯਾਰ, ਸਲਾਮ ਆ, ਪੂਰੀ ਗੱਲਬਾਤ ਆ। ਅਤੇ ਇਹਦੇ ਨਾਲ ਕਿੰਨਾ ਸੋਹਣਾ ਅੰਦਰੋਂ ਲੱਗੂਗਾ, ਜੋ ਲੋਬੀ ਸਿਸਟਮ ਆ, ਕਮਰਾ ਸਿਸਟਮ ਆ, ਕੁਝ ਵੀ ਆ ਬਣਾ ਸਕਦੇ ਹਾਂ ਅਤੇ ਬਹੁਤ ਹੀ ਸੁੰਦਰ ਲੱਗਦਾ। ਇਹਦੇ ਵਿੱਚ ਬਾਅਦ ਵਿੱਚ ਲਾਈਟਾਂ ਲੱਗ ਜਾਂਦੀਆਂ, ਜਿਹਦੇ ਨਾਲ ਬਹੁਤ ਹੀ ਸ਼ਾਨਦਾਰ ਬਣ ਜਾਂਦਾ ਗਾ ਅਤੇ ਲਾਈਟਾਂ ਬਹੁਤ ਸੋਹਣੀਆਂ ਲੱਗਦੀਆਂ ਫਿਰ ਵਿੱਚ ਲੱਗੀਆਂ। ਯਾਰ ਇਹਨਾਂ ਮਿਸਤਰੀ ਵੀਰਾਂ ਨੂੰ ਸਲਾਮ ਆ ਅਤੇ ਜੋ ਲੱਕੜ ਦਾ ਕੰਮ ਇੰਨਾ ਸੋਹਣਾ ਕਰ ਰਹੇ ਨੇ, ਸਲਾਮ ਆ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।